ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ Punjab punjabi ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਦੀ ਆਪਣੀ ਵੀਡੀਓ 'ਚ ਆਪਾਂ ਗੱਲ ਕਰਦੇ ਹਾਂ ਬਦਲ ਰਹੇ ਪੰਜਾਬ ਦੀ। ਇਸ ਸਮੇਂ ਜੇਕਰ ਤੁਹਾਡੀ ਉਮਰ 60 ਸਾਲ ਤੋਂ ਵੱਧ ਹੈ ਤਾਂ ਤੁਸੀਂ ਆਪਣੇ ਆਪ ਤੇ ਫਖਰ ਮਹਿਸੂਸ ਕਰੋ, ਕਿਉਂਕਿ ਤੁਸੀਂ ਇਸ ਧਰਤੀ ਦੀ ਸਭ ਤੋਂ ਰੌਚਕ ਪੀੜ੍ਹੀ ਦੇ ਇਨਸਾਨ ਹੋ। ਇਸ ਉਮਰ ਦੇ ਮਰਦ ਔਰਤਾਂ ਮਨੁੱਖੀ ਸੱਭਿਅਤਾ ਦੀ ਅਜਿਹੀ ਪੀੜ੍ਹੀ ਦੇ ਲੋਕ ਨੇ ਜਿਨ੍ਹਾਂ ਵਰਗੇ ਲੋਕ ਨਾ ਇਸ ਧਰਤੀ ਤੇ ਪਹਿਲਾਂ ਕਦੇ ਹੋਏ ਨੇ ਤੇ ਨਾ ਹੀ ਅੱਗੇ ਹੋਣਗੇ। ਇਸ ਦੌਰ ਦੇ ਲੋਕਾਂ ਨੇ ਖੇਤਾਂ ਵਿੱਚ ਡੰਗਰ ਚਾਰੇ, ਪੱਠੇ ਵੱਢੇ, ਪੰਡਾਂ ਚੱਕੀਆਂ, ਖੱਡੀਆਂ ਤੇ ਖੇਸ ਬਣਾਏ, ਦਰੀਆਂ ਬੁਣੀਆਂ, ਕੰਧਾਂ ਕੰਧੋਲੀਆਂ ਲਿਪੀਆਂ, ਖੇਤਾਂ ਦੇ ਬੰਨਿਆਂ ਤੇ ਬਹਿ ਕੇ ਰੋਟੀਆਂ ਖਾਧੀਆਂ, ਲੱਸੀਆਂ ਪੀਤੀਆਂ, ਖੂਹ ਵਗਦੇ ਵੇਖੇ, ਫਲੇ ਕੱਢੇ ਜਾਂ ਕੱਢਦੇ ਲੋਕਾਂ ਨੂੰ ਵੇਖਿਆ ਤੇ ਅੱਜ ਦਾ ਇੰਟਰਨੈਟ ਦਾ ਆਧੁਨਿਕ ਦੌਰ ਵੀ ਵੇਖ ਰਹੇ ਨੇ। ਅੱਜ ਤੋਂ 60-70 ਸਾਲ ਪਹਿਲਾਂ ਪੰਜਾਬ ਦੇ ਕਿਸੇ ਘਰ ਵਿੱਚ ਟੀਵੀ ਨਹੀਂ ਸੀ। ਕਿਸੇ ਪਿੰਡ, ਸ਼ਹਿਰ ਜਾਂ ਗਲੀ ਮੁਹੱਲੇ ਜਦੋਂ ਕਿਸੇ ਘਰ ਪਹਿਲੀ ਵਾਰ ਲੱਕੜ ਦੇ ਫਰੇਮ ਵਾਲਾ ਟੀਵੀ ਆਇਆ ਤਾਂ ਲੋਕਾਂ ਨੇ ਟੋਲੀਆਂ ਦੇ ਰੂਪ ਵਿੱਚ ਪਹਿਲੀ ਵਾਰ ਉਸ ਘਰ ਜਾ ਕੇ ਟੀਵੀ ਦੇਖਿਆ ਤੇ ਵਿਗਿਆਨ ਦੇ ਇਸ ਕਰਿਸ਼ਮੇ ਅੱਗੇ ਸਾਰੇ ਲੋਕ ਹੈਰਾਨ ਹੋਏ। ਇੱਕ ਸਮਾਂ ਸੀ ਜਦੋਂ ਕਿਸੇ ਇੱਕ ਪਿੰਡ ਵਿਆਹ ਤੇ ਤਵਿਆਂ ਵਾਲਾ ਸਪੀਕਰ ਵੱਜਦਾ ਹੁੰਦਾ ਸੀ ਤਾਂ ਦੂਜੇ ਪਿੰਡ ਦੇ ਲੋਕ ਗਾਉਣ ਸੁਣਨ ਲਈ ਉਸ ਪਿੰਡ ਦੇ ਨੇੜੇ ਕਿਸੇ ਰਾਹ ਜਾਂ ਨਹਿਰ ਤੇ ਖੜ੍ਹਦੇ ਹੁੰਦੇ ਸੀ। ਇਸੇ ਦੌਰ ਵਿੱਚ ਜਦੋਂ ਲੋਕਾਂ ਨੇ ਟੇਪ ਰਿਕਾਰਡਰ ਤੋਂ ਪਹਿਲੀ ਵਾਰ ਵੱਜਦੇ ਗੀਤ ਸੁਣੇ ਤਾਂ ਉਹ ਬਹੁਤ ਹੈਰਾਨ ਹੋਏ। ਇੰਨਾਂ ਸਮਿਆਂ ਵਿੱਚ ਪੰਜਾਬ ਦੇ ਲੋਕਾਂ ਨੇ ਗੱਡਿਆਂ, ਬਲਦਾਂ, ਊਠਾਂ, ਟਾਂਗਿਆਂ ਤੇ ਵੀ ਜੰਝਾਂ ਬਰਾਤਾਂ ਜਾਂਦੀਆਂ ਵੇਖੀਆਂ ਤੇ ਅੱਜ ਦਾ ਪ੍ਰੀ ਵੈਡਿੰਗ ਦਾ ਦੌਰ ਵੀ ਵੇਖ ਰਹੇ ਨੇ। ਇਹ ਉਹ ਦੌਰ ਸੀ ਜਦੋਂ ਪੰਜਾਬੀ ਖੁਸ਼ੀ ਵਿੱਚ ਚਾਂਗਰਾਂ ਮਾਰਦੇ ਸੀ ਤੇ ਉੱਚੀ ਉੱਚੀ ਹੱਸਦੇ ਸੀ। ਚਾਂਗਰਾਂ ਜਾਂ ਖੰਗੂਰਾਂ ਮਾਰਨ ਤੋਂ ਅਕਸਰ ਲੜਾਈਆਂ ਵੀ ਹੋ ਜਾਇਆ ਕਰਦੀਆਂ ਸੀ। ਪਿੰਡਾਂ ਤੋਂ ਸ਼ਹਿਰਾਂ ਵੱਲ ਆਵਾਜਾਈ ਜ਼ਿਆਦਾਤਰ ਟਾਂਗਿਆਂ ਤੇ ਹੁੰਦੀ ਸੀ। ਭਾਰ ਢੋਣ ਲਈ ਦੋ ਬਲਦਾਂ ਜਾਂ ਝੋਟਿਆਂ ਵਾਲੇ ਗੱਡੇ ਤੇ ਮਾਲਵੇ ਵਿੱਚ ਊਠ ਵਰਤਿਆ ਜਾਂਦਾ ਸੀ। ਦੂਰ ਦੁਰਾਡੇ ਰਿਸ਼ਤੇਦਾਰੀ ਵਿੱਚ ਜਾਣ ਲਈ ਮਾਣ ਨਾਲ ਸਲਾਮ ਟਾਂਗਾ ਵੀ ਕੀਤਾ ਜਾਂਦਾ ਸੀ। ਬੀਤੇ 60 ਸਾਲ 'ਚ ਪੰਜਾਬ ਵਿੱਚ ਵੱਡੀਆਂ ਤਬਦੀਲੀਆਂ ਦੇ ਸਾਲ ਸਨ। ਇਸੇ ਦੌਰ ਵਿੱਚ ਔਰਤਾਂ ਮਰਦ ਪਿੰਡ ਦੀ ਭੱਠੀ ਤੋਂ ਦਾਣੇ ਭੁਨਾਉਂਦੇ ਤੇ ਖਾਂਦੇ ਸੀ। ਹਰ ਪਿੰਡ ਵਿੱਚ ਚੌਲਾਂ ਦੀਆਂ ਦੇਗਾਂ ਲਾਹੁਣ ਬਣਾਉਣ ਵਾਲੇ ਕੁਝ ਬੰਦੇ ਸੀ। ਲੋਕ ਚੌਲਾਂ ਦੀ ਦੇਗ ਲਾਹੁੰਦੇ ਤੇ ਪਿੰਡ ਦੇ ਵੱਡੇ ਛੋਟੇ ਲੋਕ ਅਕਸਰ ਆਪਣੀਆਂ ਝੋਲੀਆਂ ਵਿੱਚ ਪਵਾ ਕੇ ਚੌਲ ਖਾਂਦੇ। ਲੋਹੜੀਆਂ ਵੰਡੀਆਂ ਨਹੀਂ ਸੀ ਜਾਂਦੀਆਂ, ਮੰਗੀਆਂ ਵੀ ਜਾਂਦੀਆਂ ਸੀ। ਔਰਤ ਵੱਲੋਂ ਅਨਾਜ ਦਾ ਹੱਥੀਂ ਪੀਹਣ ਕਰਨਾ, ਰੋਜ਼ ਪਕਾਇਆ ਜਾਣ ਵਾਲਾ ਆਟਾ ਆਪਣੇ ਹੱਥੀਂ ਘਰ ਦੀ ਚੱਕੀ ਤੇ ਪੀਸਿਆ ਜਾਂਦਾ ਸੀ। ਇਸੇ ਸਮੇਂ ਦੌਰਾਨ ਹੀ ਆਨਲਾਈਨ ਪੈਕੇਟ ਬੰਦ ਬਾਜ਼ਾਰੂ ਰੋਟੀ ਦਾ ਵੀ ਦੌਰ ਸ਼ੁਰੂ ਹੋਇਆ। ਹਰ ਸ਼ਾਮ ਪਿੰਡਾਂ ਵਿੱਚ ਹਰ ਉਮਰ ਦੇ ਮੁੰਡੇ ਕੁੜੀਆਂ ਰਲ ਕੇ ਲੁਕਣ ਮਚਾਈ ਖੇਡਦੇ। ਇਸ ਤੋਂ ਇਲਾਵਾ ਗੁੱਲੀ ਡੰਡਾ, ਖਿੱਦੋ ਡੁੰਡੀ, ਬਾਂਦਰ ਕਿੱਲਾ, ਕੋਟਲਾ ਛਪਾਕੀ, 12 ਟਾਹਣੀ ਵਰਗੀਆਂ ਖੇਡਾਂ ਇਹ ਵੀ ਸਾਰੀਆਂ ਖੇਡੀਆਂ ਜਾਂਦੀਆਂ ਸੀ।
ਹਰ ਪਿੰਡ ਦੇ ਬਾਹਰ-ਬਾਹਰ ਭੜੁੱਲ ਬਣਾਏ ਜਾਂਦੇ ਤੇ ਇਹਨਾਂ ਤੋਂ ਛਾਲਾਂ ਮਾਰੀਆਂ ਜਾਂਦੀਆਂ। ਇਸ ਦੌਰ ਵਿੱਚ ਖੇਡਾਂ ਹੀ ਮਨੋਰੰਜਨ ਤੇ ਕਸਰਤ ਦਾ ਸਾਧਨ ਸੀ। ਇਸ ਲਈ ਹੈਲਥ ਕਲੱਬਾਂ ਦੀ ਲੋੜ ਨਹੀਂ ਸੀ। ਕੋਠੇ ਕੰਧਾਂ ਲਿੱਪਣ ਲਈ ਪਿੰਡ ਦੇ ਛੱਪੜ 'ਚੋਂ ਮਿੱਟੀ ਕੱਢੀ ਜਾਂਦੀ। ਲਿੱਪੀਆਂ ਕੰਧਾਂ 'ਤੇ ਸਾਉਣ ਮਹੀਨੇ ਬਾਰਸ਼ਾਂ ਪਈਆਂ ਤੇ ਉਹ ਮਿੱਟੀ ਖੁਰ ਕੇ ਮੁੜ ਛੱਪੜ ਵਿੱਚ ਗਈ ਤੇ ਸਰਦੀ ਦੇ ਸ਼ੁਰੂ ਹੁੰਦਿਆਂ ਮੁੜ ਉਹੀ ਅਮਲ ਦੁਹਰਾਇਆ ਜਾਂਦਾ। ਇਸ ਦੌਰ ਵਿੱਚ ਲੋਕ ਅਕਸਰ ਬਾਲਣ ਲੈਣ ਲਈ ਰੁੱਖਾਂ 'ਤੇ ਚੜ੍ਹਦੇ ਸੀ। ਰੁੱਖਾਂ ਤੋਂ ਡੂਮਣੇ ਚੋਂਦੇ ਤੇ ਆਪਣੇ ਹੱਥੀਂ ਚੋਈ ਸ਼ਹਿਦ ਦੇ ਸਵਾਦ ਨੂੰ ਚੱਖਦੇ। ਇਸੇ ਦੌਰ ਵਿੱਚ ਸਰਕਾਰੀ ਮੁਲਾਜ਼ਮਾਂ, ਮਾਸਟਰਾਂ, ਪਟਵਾਰੀਆਂ, ਤਹਿਸੀਲਦਾਰਾਂ ਨੂੰ ਸਾਗ ਤੋੜ ਕੇ ਤੇ ਗੰਨੇ ਵੀ ਦਿੱਤੇ ਜਾਂਦੇ ਤੇ ਉਹਨਾਂ ਨੂੰ ਖੁਸ਼ ਕੀਤਾ ਜਾਂਦਾ ਸੀ। ਜਵਾਨੀ ਵਿੱਚ ਬਹੁਤੇ ਪੰਜਾਬੀ ਵੱਡੇ-ਛੋਟੇ ਘੋਲ ਘੁਲਦੇ, ਕਬੱਡੀਆਂ ਖੇਡਦੇ, ਲੰਮੀਆਂ ਉੱਚੀਆਂ ਛਾਲਾਂ ਮਾਰਦੇ। ਹਰ ਸਾਉਣ ਮਹੀਨੇ ਦਰਿਆਵਾਂ, ਨਦੀਆਂ, ਨਹਿਰਾਂ ਦੇ ਕੰਢਿਆਂ ਤੋਂ ਕਾਹੀ ਵੱਟ ਕੇ ਪਿੱਪਲਾਂ, ਬੋਹੜਾਂ ਤੇ ਪੀਂਘਾਂ 'ਤੇ ਝੂਟੀਆਂ ਜਾਂਦੀਆਂ। ਇਸ ਦੌਰ ਦੇ ਲੋਕਾਂ ਨੇ ਘੋੜਿਆਂ, ਊਠਾਂ, ਗੱਡਿਆਂ 'ਤੇ ਮੀਲਾਂ ਤੱਕ ਦਾ ਸਫ਼ਰ ਕੀਤਾ ਤੇ ਹੁਣ ਮਹਿੰਗੀਆਂ ਗੱਡੀਆਂ ਤੇ ਹਵਾਈ ਜਹਾਜ਼ਾਂ ਦਾ ਦੌਰ ਵੀ ਵੇਖ ਰਹੇ ਨੇ। ਬੀਤੇ 60 ਕੁ ਸਾਲਾਂ ਦੇ ਪੰਜਾਬ ਵਿੱਚ ਧੀਆਂ, ਭੈਣਾਂ, ਨੂੰਹਾਂ ਨੂੰ ਆਪਣੇ ਅੰਦਰ ਛੁਪੀਆਂ ਕਲਾਵਾਂ ਨੂੰ ਦਿਖਾਉਣ ਦੇ ਬਹੁਤ ਸਾਰੇ ਮੌਕੇ ਸੀ। ਇਹ ਵਿਆਹ ਸ਼ਾਦੀਆਂ 'ਤੇ ਗੀਤ ਗਾਉਂਦੀਆਂ, ਨਵੇਂ ਗੀਤ ਘੜਦੀਆਂ। ਇਹਨਾਂ ਨੇ ਪਿੰਡ ਦੀ ਮੁੱਢਲੀ ਸਨਅਤ ਚਰਖੇ ਨਾਲ ਸੂਤ ਕੱਤਿਆ, ਖੇਸ, ਦਰੀਆਂ, ਪੱਖੀਆਂ ਇਹਨਾਂ ਨੇ ਘਰ ਵਿੱਚ ਬਣਾਏ। ਹਰ ਸਾਲ ਇਹਨਾਂ ਨੇ ਕੰਧਾਂ ਕੰਧੋਲੀਆਂ ਲਿੱਪੀਆਂ, ਇਹਨਾਂ 'ਤੇ ਬੇਲ ਬੂਟੇ ਪਾ ਕੇ ਆਪਣੀ ਕਲਾ ਦਾ ਪ੍ਰਦਰਸ਼ਨ ਕੀਤਾ। ਇਸ ਉਮਰ ਦੇ ਕੁਝ ਬੰਦਿਆਂ ਨੇ ਝੱਗੇ ਪਾਏ, ਚਾਦਰੇ ਬੰਨ੍ਹੇ ਤੇ ਮਗਰੋਂ ਪੈਂਟਾਂ ਸ਼ਰਟਾਂ ਪਾਈਆਂ ਤੇ ਟਾਈਆਂ ਵੀ ਲਾਈਆਂ। ਸਦੀਆਂ ਤੋਂ ਚੱਲੀ ਆ ਰਹੀ ਔਰਤਾਂ ਨੇ ਘੁੰਡ ਕੱਢਣ ਦੀ ਰੀਤ ਵੀ ਇਸੇ ਸਮੇਂ ਦੌਰਾਨ ਹੀ ਖ਼ਤਮ ਕੀਤੀ। ਬੀਤੇ ਵੇਲੇ ਦੇ ਪੰਜਾਬ ਵਿੱਚ ਪੜ੍ਹਾਕੂ ਘਰੋਂ ਬੋਰੀਆਂ ਲਿਜਾ ਕੇ ਇਹਨਾਂ 'ਤੇ ਬਹਿ ਕੇ ਪੜ੍ਹੇ, ਫੱਟੀਆਂ ਪੋਚਦੇ, ਸਲੇਟਾਂ ਸਾਫ਼ ਕਰਦੇ ਤੇ ਇਹਨਾਂ 'ਤੇ ਲਿਖਦੇ। ਰਾਤ ਨੂੰ ਇਹ ਦੀਵੇ ਜਾਂ ਲਾਲਟੈਨ ਦੇ ਚਾਨਣ ਵਿੱਚ ਪੜ੍ਹੇ। ਮਾਸਟਰਾਂ ਤੋਂ ਕੁੱਟਾਂ ਮਾਰਾਂ ਖਾ ਕੇ ਵੀ ਇਸ ਦੌਰ ਦੇ ਲੋਕ ਡੀਸੀ, ਵੀਸੀ ਬਣੇ, ਗਵਰਨਰ ਬਣੇ, ਉੱਚੀਆਂ ਪਦਵੀਆਂ ਹਾਸਲ ਕੀਤੀਆਂ ਤੇ ਕੁਝ ਵਿੱਚੇ ਪੜ੍ਹਾਈ ਛੱਡ ਕੇ ਮਾਲ ਦੇ ਛੇੜੂ ਵੀ ਬਣੇ। ਇਹ ਉਹ ਦੌਰ ਸੀ ਜਦੋਂ ਕਿਸੇ ਨੂੰ ਪਹਿਲੀ ਵਾਰ ਸਾਈਕਲ ਖਰੀਦਣ ਦਾ ਇੰਨਾ ਚਾਅ ਚੜ੍ਹਦਾ ਸੀ, ਜਿੰਨਾ ਹੁਣ ਕਿਸੇ ਨੂੰ ਮਹਿੰਗੀ ਗੱਡੀ ਖਰੀਦ ਕੇ ਵੀ ਨਹੀਂ ਚੜ੍ਹਦਾ। ਘੋੜੇ 'ਤੇ ਚੜ੍ਹ ਕੇ ਦੂਜੇ ਪਿੰਡ ਰਿਸ਼ਤੇਦਾਰੀ 'ਤੇ ਜਾਣਾ, ਗਲ ਵਿੱਚ ਦੁਨਾਲੀ ਬੰਦੂਕ ਪਾ ਕੇ ਤੁਰਨਾ, ਇਹ ਵੀ ਇੱਕ ਵੱਡੀ ਸ਼ਾਨ ਸਮਝਿਆ ਜਾਂਦਾ ਸੀ। ਘਰ ਵਿੱਚ ਰੇਡੀਓ ਜਾਂ ਸਕੂਟਰ ਹੋਣਾ ਵੀ ਇਸ ਦੌਰ ਦੀ ਅਮੀਰੀ ਦੀ ਨਿਸ਼ਾਨੀ ਸੀ। ਇਸੇ ਦੌਰ ਵਿੱਚ ਮਿਲਣ ਆਏ ਪ੍ਰਾਹੁਣੇ ਰਿਸ਼ਤੇਦਾਰਾਂ ਕੋਲ ਦੋ-ਦੋ ਹਫ਼ਤੇ ਰਿਹਾ ਕਰਦੇ ਸੀ। ਗੰਨੇ ਪੀੜਨ ਵਾਲੇ ਬੇਲਣੇ ਬਲਦਾਂ ਨਾਲ ਚੋਏ ਜਾਂਦੇ ਸੀ।
ਗੁੜ ਬਣਾ ਕੇ ਇਸ ਦੀਆਂ ਮੱਟੀਆਂ ਭਰੀਆਂ ਤੇ ਗੁੜ ਦੀਆਂ ਚਾਹਾਂ ਬਣਾ ਕੇ ਪੀਤੀਆਂ ਜਾਂਦੀਆਂ ਸੀ। ਆਏ ਗਏ ਪ੍ਰਾਹੁਣੇ ਲਈ ਵਿਸ਼ੇਸ਼ ਖੰਡ ਦੀ ਚਾਹ ਬਣਦੀ ਸੀ। ਇਸ ਦੌਰ ਵਿੱਚ ਖੂਹ ਦੇ ਕੁੱਤੇ ਦੀ ਟਿਕ-ਟਿਕ ਖੇਤਾਂ ਵਿੱਚ ਆਮ ਸੁਣੀਦੀ ਸੀ ਤੇ ਟਿੰਡਾਂ ਤੋਂ ਡਿੱਗਦੀਆਂ ਪਾਣੀ ਦੀਆਂ ਧਾਰਾਂ ਨੂੰ ਵੇਖਿਆ ਜਾਂਦਾ ਸੀ। ਪਿਛਲਾ ਇਹ ਦੌਰ ਹੁਣ ਤਸਵੀਰਾਂ ਵਿੱਚ ਬਣ ਕੇ ਰਹਿ ਗਿਆ। ਕਾੜ੍ਹਨੀ ਦਾ ਦੁੱਧ ਪੰਜਾਬੀਆਂ ਦੀ ਇੱਕ ਵਿਸ਼ੇਸ਼ ਖੁਰਾਕ ਸੀ, ਜੋ ਕਿ ਹੁਣ ਨਹੀਂ ਰਹੀ। ਕੂੰਡੇ ਡੰਡੇ ਨਾਲ ਰਗੜੇ ਮੂੰਗਰਿਆਂ ਦੀ ਚਟਨੀ ਦਾ ਵੀ ਇੱਕ ਆਪਣਾ ਹੀ ਵੱਖਰਾ ਸਵਾਦ ਹੋਇਆ ਕਰਦਾ ਸੀ। ਇਸ ਦੌਰ ਵਿੱਚ ਘਰਾਂ ਵਿੱਚ ਬਿਜਲੀ ਦਾ ਪ੍ਰਵੇਸ਼ ਹੋਇਆ। ਲਾਟੂਆਂ, ਬੱਲਬਾਂ ਤੇ ਹੁਣੇ ਤੇ ਹੁਣੇ LED ਤੇ ਰਿਮੋਟ ਨਾਲ ਚੱਲਣ ਵਾਲੀਆਂ ਲਾਈਟਾਂ ਦਾ ਜ਼ਮਾਨਾ ਵੀ ਇਸ ਦੌਰ ਨੇ ਵੇਖਿਆ। ਇਸ ਸਮੇਂ ਖੇਤੀ ਨਾਲ ਜੁੜੇ ਬਹੁਤ ਸਾਰੇ ਕੰਮ, ਜਿਵੇਂ ਮੱਕੀ ਦੀਆਂ ਛੱਲੀਆਂ ਕੁੱਟਣਾ, ਬਾਜਰਾ ਜਵਾਰ ਦੇ ਬੀਜ ਕੱਢਣੇ, ਛਣ ਕੱਢਣੀ, ਰੱਸੇ ਵੱਟਣੇ। ਇਸ ਦੌਰ ਦੇ ਲੋਕਾਂ ਨੇ ਇਕੱਠੇ ਬਹਿ ਕੇ ਧੂਣੀਆਂ ਸੇਕੀਆਂ, ਛੱਪੜਾਂ ਟੋਭਿਆਂ 'ਤੇ ਵਗਦੀਆਂ ਆਡਾਂ ਦਾ ਪਾਣੀ ਪੀਤਾ। ਇਹ ਉਹ ਲੋਕ ਨੇ ਜਿਨ੍ਹਾਂ ਨੇ ਮੁਹਾਵਰਾ ਵੀ ਹਜ਼ਾਰਾਂ ਵਾਰ ਵਰਤਿਆ ਕਿ ਪਾਣੀ ਕਿਹੜਾ ਮੁੱਲ ਵਿਕਦਾ, ਤੇ ਹੁਣ ਪਾਣੀ ਦੀਆਂ ਬੋਤਲਾਂ, ਕੱਪ ਮੁੱਲ ਵਿਕਦੇ ਵੀ ਇਸ ਦੌਰ ਨੇ ਵੇਖੇ ਨੇ। ਇਹ ਉਹ ਸਮਾਂ ਸੀ ਜਦੋਂ ਪੰਜਾਬ ਦੇ ਕਈ ਖਿੱਤਿਆਂ 'ਚੋਂ ਧਰਤੀ ਹੇਠ ਟੋਇਆਂ ਕੱਢ ਕੇ ਪਾਣੀ ਪੀਤਾ ਜਾ ਸਕਦਾ ਸੀ। ਸੁੱਖ ਸਾਂਦ ਪੁੱਛਣ ਲਈ ਆਪਣਿਆਂ ਨੂੰ ਚਿੱਠੀਆਂ ਲਿਖੀਆਂ ਜਾਂਦੀਆਂ ਸੀ। ਆਈਆਂ ਚਿੱਠੀਆਂ ਨੂੰ ਸਾਂਭ-ਸਾਂਭ ਰੱਖਿਆ ਤੇ ਆਉਣ ਵਾਲੀ ਚਿੱਠੀ ਨੂੰ ਬੇਸਬਰੀ ਨਾਲ ਉਡੀਕਿਆ ਜਾਂਦਾ ਸੀ। ਇਸੇ ਸਮੇਂ ਨੇ ਚਿੱਠੀਆਂ ਦੇ ਇਸ ਦੌਰ ਨੂੰ ਆਪਣੇ ਅੱਖੀਂ ਖਤਮ ਹੁੰਦਿਆਂ ਵੀ ਵੇਖਿਆ। ਚਿੱਠੀ ਦੀ ਥਾਂ SMS ਤੇ ਈਮੇਲ ਦੀ ਦੌਰ ਦੀ ਸ਼ੁਰੂਆਤ ਵੀ ਇਹਨਾਂ ਨੇ ਹੁੰਦੀ ਦੇਖੀ ਹੈ। ਬੀਤਿਆ 60 ਕੁ ਸਾਲ ਦਾ ਦੌਰ ਇੰਨਾ ਬਚਿੱਤਰ ਦੌਰ ਸੀ ਕਿ ਇਸ ਦੌਰ ਦੇ ਲੋਕਾਂ ਨੇ ਜ਼ਮਾਨੇ ਨੂੰ ਬਦਲਦਾ ਵੇਖਿਆ। ਇਹ ਅਜਿਹਾ ਸਮਾਂ ਸੀ ਜਿਸ ਨਾਲ ਮਨੁੱਖੀ ਸੱਭਿਅਤਾ ਉੱਕਾ ਹੀ ਤਬਦੀਲ ਹੋ ਗਈ। ਇਹਨਾਂ ਸਾਲਾਂ ਦੌਰਾਨ ਇੱਕ ਆਮ ਔਸਤ ਮਨੁੱਖ ਕੋਲ ਉਹ ਸਾਧਨ ਆ ਗਏ ਜੋ ਅੱਜ ਤੋਂ 200 ਸਾਲ ਪਹਿਲਾਂ ਰਾਜਿਆਂ ਮਹਾਰਾਜਿਆਂ ਕੋਲ ਵੀ ਨਹੀਂ ਸੀ। ਬਿਨਾਂ ਸ਼ੱਕ ਇਹ ਦੁਨੀਆ ਚੰਗੀ ਹੋਈ ਹੈ, ਮਨੁੱਖ ਦੇ ਦੁੱਖ ਤਕਲੀਫਾਂ ਲਾ ਸੁੱਖ ਸਹੂਲਤਾਂ ਤੇਜ਼ੀ ਨਾਲ ਵਿਕਸਿਤ ਹੋਈਆਂ, ਜ਼ਿੰਦਗੀ ਸੌਖੀ ਹੋਈ ਹੈ। ਇਹ ਸੱਚ ਹੈ ਕਿ ਦੁਨੀਆ ਪਹਿਲਾਂ ਦੇ ਮੁਕਾਬਲੇ ਕਾਫੀ ਹੱਦ ਤੱਕ ਸੋਹਣੀ ਬਣੀ ਹੈ, ਪਰ ਇਸ ਦੇ ਬਾਵਜੂਦ ਵੀ ਮਨੁੱਖ ਦੀਆਂ ਮਾਨਸਿਕ ਉਲਝਣਾਂ ਪਹਿਲਾਂ ਨਾਲੋਂ ਵਧ ਗਈਆਂ ਨੇ। ਵਿਗਿਆਨਿਕ ਤਰੱਕੀ ਕਰਕੇ ਸੰਚਾਰ ਸਾਧਨਾਂ ਵਿੱਚ ਇਸ ਦੌਰ ਵਿੱਚ ਵੱਡੀਆਂ ਤਬਦੀਲੀਆਂ ਵਾਪਰੀਆਂ। ਮੀਲਾਂ ਦੂਰ ਬੈਠੇ ਕਿਸੇ ਆਪਣੇ ਨਾਲ ਅਸੀਂ ਇੱਕ ਕਲਿੱਕ ਕਰਕੇ ਰਾਬਤਾ ਕਰ ਸਕਦੇ ਹਾਂ। ਇਸ ਦੇ ਬਾਵਜੂਦ ਵੀ ਇਸ ਦੌਰ ਵਿੱਚ ਮਨੁੱਖ ਮਨੁੱਖ ਤੋਂ ਦੂਰ ਹੋਇਆ। ਸਾਡੀਆਂ ਆਪਸੀ ਦੂਰੀਆਂ ਵਧੀਆਂ ਨੇ। ਸਾਡੇ ਰਿਸ਼ਤਿਆਂ ਵਿੱਚ ਪਤਲਾਪਣ ਆਇਆ। ਮਨੁੱਖ ਦੀ ਸਾਹਸੀ ਪ੍ਰਵਿਰਤੀ ਪ੍ਰਬਲ ਹੋਈ ਹੈ। ਸਰਬੱਤ ਦੇ ਭਲੇ ਦਾ ਸੰਕਲਪ ਪਿੱਛੇ ਪੈ ਗਿਆ। ਧਰਮ, ਰਾਜਨੀਤੀ, ਸੱਭਿਆਚਾਰ, ਸਿੱਖਿਆ ਦੇ ਖੇਤਰ ਵਿੱਚ ਵਪਾਰਕ ਪੱਖ ਤੋਂ ਅੱਗੇ ਹੋ ਗਏ ਹੈ। ਸਾਡੇ ਇਸ ਦੌਰ ਵਿੱਚ ਕਮਿਸ਼ਨ, ਮਿਲਾਵਟ, ਰਿਸ਼ਵਤਖੋਰੀ ਦਾ ਅਮਲ ਬੜੀ ਤੇਜ਼ੀ ਨਾਲ ਵਧਿਆ। ਇਸੇ ਦੌਰ ਵਿੱਚ ਮਨੁੱਖ ਨੇ ਮਾਨਵੀ ਗੁਣਾਂ ਨਾਲੋਂ ਵਿਖੇਵੇ ਦੀ ਮਨੋਵਿਰਤੀ ਨੂੰ ਵੱਧ ਤਰਜੀਹ ਦਿੱਤੀ ਹੈ ਤੇ ਕਈ ਤਰ੍ਹਾਂ ਦੀਆਂ ਸਰੀਰਕ ਤੇ ਮਾਨਸਿਕ ਸਮੱਸਿਆਵਾਂ ਸਹੇੜ ਲਈਆਂ ਨੇ।
ਸਮੇਂ ਦੇ ਇਸ ਦੌਰ ਵਿੱਚ ਅਸੀਂ ਇੱਕ ਬੜੇ ਮਹੱਤਵਪੂਰਨ ਮੋੜ 'ਤੇ ਖੜ੍ਹੇ ਹਾਂ। ਅਗਲੇ ਕੁਝ 3-4 ਸਾਲਾਂ 'ਚ AI ਮਸ਼ੀਨਾਂ ਮਨੁੱਖ 'ਤੇ ਭਾਰੂ ਹੋ ਜਾਣਗੀਆਂ। ਅਸੀਂ ਇੱਕ ਅਸਲੇ ਨਵੇਂ ਦੌਰ ਵਿੱਚ ਪ੍ਰਵੇਸ਼ ਕਰ ਜਾਵਾਂਗੇ। ਅਸੀਂ ਇਸ ਸਮੇਂ AI ਭਾਵ ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਬਣਾਉਟੀ ਸਮਝ ਕੇ ਦੌਰ ਵਿੱਚ ਪ੍ਰਵੇਸ਼ ਕਰਨ ਵਾਲੇ ਹਾਂ ਤੇ ਇਸ ਤੋਂ ਕੁਝ ਸਾਲ ਮਗਰੋਂ ਜਿਉਂ ਹੀ ਅਸੀਂ AGI artificial general ਸਮਝ ਵਿੱਚ ਪ੍ਰਵੇਸ਼ ਕਰਾਂਗੇ, ਤਾਂ ਇਹ ਦੁਨੀਆ ਉੱਕਾ ਹੀ ਤਬਦੀਲ ਹੋ ਚੁੱਕੀ ਹੋਵੇਗੀ। ਇਹ ਦੌਰ ਇੰਨਾ ਹੈਰਾਨੀਜਨਕ ਹੋਵੇਗਾ, ਇਸ ਦਾ ਫਿਲਹਾਲ ਅਸੀਂ ਅੰਦਾਜ਼ਾ ਵੀ ਨਹੀਂ ਕਰ ਸਕਦੇ। ਬੀਤਿਆ 60-70 ਸਾਲ ਦਾ ਸਮਾਂ ਬੜਾ ਰੌਚਕ ਸੀ। ਇਸ ਦੌਰਾਨ ਹੋਏ ਲੋਕ ਵੀ ਸਾਡੀ ਸੱਭਿਅਤਾ ਦੀ ਬੇਹੱਦ ਰੌਚਕ ਪੀੜ੍ਹੀ ਦੇ ਲੋਕ ਸੀ, ਜਿਨ੍ਹਾਂ ਬਾਰੇ ਹੋਰ ਬਹੁਤ ਕੁਝ ਲਿਖਿਆ ਜਾਣਾ ਚਾਹੀਦਾ। ਧੰਨਵਾਦ ਜੀ।